ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਨੀਤਾ ਅੰਬਾਨੀ
ਉਹਨਾਂ ਦਾ ਜਿਹੜਾ ਸਵਾਗਤ ਹੈ ਉਹ ਕਰਨ ਦੇ ਲਈ ਕਾਫੀ ਲੋਕ ਜਿਹੜੇ ਨੇ ਤੈਨਾਤ ਨੇ, ਉਹ ਥੋੜੀ ਦੇਰ ਦੇ ਵਿੱਚ ਉਹ ਹਰਿਮੰਦਰ ਸਾਹਿਬ ਦੇ ਅੰਦਰ ਪਰਿਕਰਮਾ ਦੇ ਵਿੱਚ
ਪਿੱਛੇ ਪਿੱਛੇ
ਸਰ, ਅਸੀਂ ਤਾਂ ਪਿੱਛੇ ਸੀ।
ਜਾਣਗੇ।
ਇੱਕ ਮਿੰਟ, ਰਾਹ ਛੱਡ ਦਿਓ, ਰਾਹ ਛੱਡ ਦਿਓ, ਰਾਹ।
ਹੋਰ ਮੈਂ
ਤੇ ਨੀਤਾ ਅੰਬਾਨੀ ਜਿਹੜੇ ਹੈ ਉਹ ਇੱਥੇ
ਅਰੇ ਉੱਪਰ ਹੋ ਜਾਓ, ਉੱਪਰ, ਉੱਥੇ ਉੱਪਰ ਚੱਲ ਜਾਓ।
ਹੈ ਕਿ ਦਰਬਾਰ ਸਾਹਿਬ ਵਿਖੇ ਵੱਧ ਤੋਂ ਵੱਧ ਸਮਾਂ ਜਿਹੜਾ ਉਹ ਬਿਤਾਇਆ ਜਾਵੇ। ਤਾਂ
ਤੁਹਾਡੇ ਨਾਲ ਪੂਰਾ ਕੋਆਪਰੇਟ ਕਰਾਂਗੇ, ਟੈਨਸ਼ਨ ਨਾ ਲਓ।
ਵੀਰ ਜੀ, ਪਿੱਛੇ ਪਿੱਛੇ।
ਪਹਿਲਾਂ ਵੀ ਜਦੋਂ ਉਹ ਦਰਬਾਰ ਸਾਹਿਬ ਆਏ ਸੀ ਤਾਂ ਉਦੋਂ ਵੀ ਇਸੇ ਤਰੀਕੇ ਦੇ ਨਾਲ ਸਿਰ ਦੇ ਉੱਤੇ ਲਾਲ ਰੰਗ ਦਾ ਦੁਪੱਟਾ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਿਆ ਸੀ, ਪਰ ਸ਼ਾਮ ਦੇ ਜਿਹੜੇ ਨੇ ਉਹ ਵੀ ਉਹਨਾਂ ਵੱਲੋਂ ਕੀਤੇ ਗਏ ਸੀ। ਤਾਂ ਥੋੜ੍ਹੀ ਦੇਰ ਪਹਿਲਾਂ ਉਹਨਾਂ ਦੀ ਫਲਾਈਟ ਜਿਹੜੀ ਆ ਉਹ ਲੈਂਡ ਕੀਤੀ ਸੀ ਆਪਣੇ ਏਅਰਪੋਰਟ ਔਰ ਹੁਣ ਦਰਬਾਰ ਸਾਹਿਬ ਦੇ ਬਾਹਰ ਉਹ ਪਹੁੰਚੇ ਨੇ। ਥੋੜ੍ਹੀ ਦੇਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ
ਸਰ, ਅਸੀਂ ਤਾਂ ਪਿੱਛੇ ਹੀ।
ਕਰ ਲਓ, ਪਲੀਜ਼ ਪਲੀਜ਼, ਪਿੱਛੇ ਹੋ ਜਾਓ।
ਆਇਓ ਆਇਓ ਬੇਟਾ, ਧਿਆਨ ਨਾਲ ਥੱਲੇ ਵੇਖ ਕੇ ਕੋਈ।
ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ
ਕਾਫੀ ਲੋਕ ਜਿਹੜੇ ਨੇ ਤੈਨਾਤ ਨੇ, ਉਹ ਥੋੜੀ ਦੇਰ ਦੇ ਵਿੱਚ ਉਹ ਹਰਿਮੰਦਰ ਸਾਹਿਬ ਦੇ ਅੰਦਰ ਪਰਿਕਰਮਾ ਦੇ
ਸਰ, ਅਸੀਂ ਤਾਂ ਪਿੱਛੇ ਸੀ।
ਇੱਕ ਮਿੰਟ, ਰਾਹ ਛੱਡ ਦਿਓ, ਰਾਹ ਛੱਡ ਦਿਓ, ਰਾਹ।
ਤੇ ਨੀਤਾ ਅੰਬਾਨੀ ਜਿਹੜੇ ਹੈ ਉਹ ਇੱਥੇ
ਅਰੇ ਉੱਪਰ ਹੋ ਜਾਓ, ਉੱਪਰ, ਉੱਥੇ ਉੱਪਰ ਚੱਲ ਜਾਓ।
ਹੈ ਕਿ ਦਰਬਾਰ ਸਾਹਿਬ ਵਿਖੇ ਵੱਧ ਤੋਂ ਵੱਧ ਸਮਾਂ ਜਿਹੜਾ ਉਹ ਬਿਤਾਇਆ ਜਾਵੇ। ਤਾਂ
ਤੁਹਾਡੇ ਨਾਲ ਪੂਰਾ ਕੋਆਪਰੇਟ ਕਰਾਂਗੇ, ਟੈਨਸ਼ਨ ਨਾ ਲਓ।
ਵੀਰ ਜੀ, ਪਿੱਛੇ ਪਿੱਛੇ।
ਪਹਿਲਾਂ ਵੀ ਜਦੋਂ ਉਹ ਦਰਬਾਰ ਸਾਹਿਬ ਆਏ ਸੀ ਤਾਂ ਉਦੋਂ ਵੀ ਇਸੇ ਤਰੀਕੇ ਦੇ ਨਾਲ ਸਿਰ ਦੇ ਉੱਤੇ ਲਾਲ ਰੰਗ ਦਾ ਦੁਪੱਟਾ ਲੈ ਕੇ ਦਰਬਾਰ ਸਾਹਿਬ ਮੱਥਾ ਟੇਕਿਆ ਸੀ, ਪਰ ਸ਼ਾਮ ਦੇ ਜਿਹੜੇ ਨੇ ਉਹ ਵੀ ਉਹਨਾਂ ਵੱਲੋਂ ਕੀਤੇ ਗਏ ਸੀ। ਤਾਂ ਥੋੜ੍ਹੀ ਦੇਰ ਪਹਿਲਾਂ ਉਹਨਾਂ ਦੀ ਫਲਾਈਟ ਜਿਹੜੀ ਆ ਉਹ ਲੈਂਡ ਕੀਤੀ ਸੀ ਆਪਣੇ ਏਅਰਪੋਰਟ ਔਰ ਹੁਣ ਦਰਬਾਰ ਸਾਹਿਬ ਦੇ ਬਾਹਰ ਉਹ ਪਹੁੰਚੇ ਨੇ। ਥੋੜ੍ਹੀ ਦੇਰ ਦੇ ਵਿੱਚ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੇ
ਸਰ, ਅਸੀਂ ਤਾਂ ਪਿੱਛੇ ਹੀ।
ਕਰ ਲਓ, ਪਲੀਜ਼ ਪਲੀਜ਼, ਪਿੱਛੇ ਹੋ ਜਾਓ।
ਆਇਓ ਆਇਓ ਬੇਟਾ, ਧਿਆਨ ਨਾਲ ਥੱਲੇ ਵੇਖ ਕੇ ਕੋਈ।